ਹੈਲੋ ਦੋਸਤੋ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਪਿੰਡ ਘੁਰਕਾ ਕਲਾਂ ਫਾਜ਼ਿਲਕਾ ਤੋਂ, ਜਿੱਥੇ ਕਿ ਹੜ੍ਹਾਂ ਦੇ ਕਾਰਨ ਭਾਰੀ ਭਾਰੀ ਨੁਕਸਾਨ ਹੋ ਚੁੱਕੇ ਨੇ ਅਤੇ ਲੋਕਾਂ ਨੂੰ ਬਹੁਤ ਹੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਔਰ ਦੋਸਤੋ, ਇੱਥੇ ਦੀ ਤਕਰੀਬਨ ਜਿੰਨੀ ਵੀ ਫਸਲ ਹੈਗੀ ਸੀ, ਉਹ ਸਾਰੀ ਮਰ ਚੁੱਕੀ ਹੈ ਔਰ ਪਾਣੀ ਨੇ ਪਿੰਡ ਦੇ ਆਲੇ ਦੁਆਲੇ ਤੋਂ ਘੇਰਾ ਪਾਇਆ ਹੋਇਆ ਹੈ। ਲਾਈਵ ਤਸਵੀਰਾਂ ਪਿੰਡ ਘੁਰਕਾ ਕਲਾਂ ਤੋਂ ਤੁਸੀਂ ਦੇਖ ਸਕਦੇ ਹੋ, ਜੋ ਕਿ ਇਹ ਸੜਕ ਵੀ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਔਰ ਇਸ ਪਿੰਡ ਦੇ ਲੋਕ ਇਸ ਬਾਰਿਸ਼ ਦੇ ਕਾਰਨ ਔਰ ਇਹਨਾਂ ਹੜ੍ਹਾਂ ਦੇ ਕਾਰਨ ਬਹੁਤ ਹੀ ਪਰੇਸ਼ਾਨ ਹੋਏ ਹੋਏ ਨੇ ਅਤੇ ਬਹੁਤ ਹੀ ਦੁਖੀ ਹਨ। ਇਹਨਾਂ ਦੇ ਪਸ਼ੂ ਡੰਗਰ ਜੋ ਕੋਈ ਵੀ ਪਾਲੇ ਹੋਏ ਨੇ ਇਹਨਾਂ ਨੇ, ਉਹ ਸਾਰੇ ਹੀ ਬਹੁਤ ਹੀ ਮੁਸੀਬਤਾਂ ਦਾ ਸਾਹਮਣਾ ਕਰ ਰਹੇ ਹਨ। ਅਤੇ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੀਆਂ ਜੋ ਫਸਲਾਂ ਹਨ, ਜੋ ਜ਼ਮੀਨਾਂ ਹਨ, ਉਹ ਸਾਰੀਆਂ ਤਕਰੀਬਨ ਡੁੱਬ ਚੁੱਕੀਆਂ ਹਨ। ਔਰ ਇੱਥੋਂ ਦੇ ਘਰਾਂ ਦੇ ਜੋ ਨੀਹਾਂ ਹਨ ਜਾਂ ਕੰਧਾਂ ਆਦਿ, ਉਹਨਾਂ ਵਿੱਚ ਵੀ ਪਾਣੀ ਜਾ ਚੁੱਕਿਆ ਹੈ। ਔਰ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਜੋ ਕਿ ਪੰਜਾਬ ਦੇ ਵਿੱਚ ਇਹਨਾਂ ਹੜ੍ਹਾਂ ਦੇ ਕਾਰਨ ਆਈ ਹੋਈ ਹੈ। ਸੋ ਦੋਸਤੋ, ਇੱਥੇ ਕਾਫੀ ਲੋਕ ਵੀ ਆ ਰਹੇ ਹਨ ਜੋ ਕਿ ਅਲੱਗ-ਅਲੱਗ ਇਲਾਕਿਆਂ ਤੋਂ ਪੰਜਾਬ ਦੇ ਰਾਸ਼ਨ ਆਦਿ ਜਾਂ ਚਾਰਾ, ਪੱਠੇ ਆਦਿ ਪਸ਼ੂਆਂ ਡੰਗਰਾਂ ਵਾਸਤੇ ਲੈ ਕੇ ਆ ਰਹੇ ਹਨ। ਔਰ ਜੋ ਲੋਕ ਇਸ ਪਾਣੀ ਦੇ ਵਿੱਚ ਫਸੇ ਹੋਏ ਹਨ, ਉਹਨਾਂ ਦੀ ਸੇਵਾ ਲਈ ਪੁਲਿਸ ਪ੍ਰਸ਼ਾਸਨ ਅਤੇ ਬਹੁਤ ਹੀ ਲੋਕ ਇਹਨਾਂ ਦੀ ਹੈਲਪ ਲਈ ਨਾਲ ਜੁੜੇ ਹੋਏ ਹਨ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਹੜ੍ਹ ਦੇ ਕਹਿਰ ਨੂੰ।